ਹੰਦਸੇਨ ਕਿਸਾਨ ਦੂਸਰ ਸੰਘਾਸਨ ਕਮੇਟੀ ਤੋਂ ਪਿੰਡ ਵਿਰਿਆਂ ਤੋਂ ਅੱਜ ਅਸੀਂ ਵਿਰਿਆਂ ਪਿੰਡ ਦੀ ਗਰਾਊਂਡ ਤੇ ਇੱਥੇ ਖੜੇ ਆਂ ਜੀਚ ਆਪਾਂ ਵੇਖਿਆ ਵੀ ਪਿਆਲੀਆਂ ਜਿਹੜੀਆਂ ਝੋਨੇ ਵਾਸਤੇ ਤਿਆਰ ਹੋ ਗਈਆਂ ਨੇ ਪਨੀਰੀਆਂ ਸਾਡੀਆਂ ਤਿਆਰ ਨੇ ਪਰ ਬਿਜਲੀ ਬੋਰਡ ਦੇ ਜੇ ਪ੍ਰਬੰਧਨ ਦੀ ਗੱਲ ਕਰੀਏ ਤੇ ਬਹੁਤ ਢਿੱਲਾ ਆ ਆਪਾਂ ਜਿਹੜੇ ਵਲੇ ਨੇ ਸਾਡੇ ਉਹ ਬਿਲਕੁਲ ਤਾਰਾਂ ਜ਼ਮੀਨ ਨੂੰ ਛੂੰਡੀਆਂ ਨੇ ਉੱਤੇ 11 ਕੇ ਵੀ ਹਥਲੇ ਐਲਟੀ ਲੈਣਾ ਨਾਲ ਜੁੜੀਆਂ ਹੋਈਆਂ ਨੇ ਇਹ ਦਿਜੀਏ ਦਰਖਾਸਤ ਦੇਣ ਦੇ ਬਾਵਜੂਦ ਵੀ ਕੰਮ ਨਹੀਂ ਕੀਤੇ ਹੈਗੇ ਜੋ ਕਿ ਜੇ ਅਸੀਂ ਵਟਾਂ ਜ਼ਿਮੀਂਦਾਰ ਨੇ ਆਪਣੀ ਪੈਲੀ ਦੀਆਂ ਵਟਾਂ ਖਾਂਬ ਸੋਤ ਲਈਆਂ ਨੇ ਤੇ ਉਹਦੇ ਵਿੱਚ ਬਿਜਲੀ ਬੋਰਡ ਨੂੰ ਵੀ ਆਪਣੇ ਲੈਣਾ ਵਾਲੇ ਇੱਕ ਵਾਰੀ ਝਾਤ ਮਾਰ ਲੈਣੀ ਚਾਹੀਦੀ ਸਾਡੇ ਟ੍ਰਾਂਸਫਰ ਜੀਓ ਸੋਚਦੀ ਹੈ 2 ਸਾਲ ਤੋਂ ਐਪਲੀਕੇਸ਼ਨ ਆ ਪਈ ਨਹੀਂ ਕੋਈ ਵੀ ਧਿਆਨ ਸੂਬਿਆਂ ਦੇ ਵਿੱਚ ਸਾਡੇ ਅਜੇ ਪਾਣੀ ਨਹੀਂ ਅਜੇ ਤੱਕ ਆਇਆ ਅਜੇ ਤੱਕ ਇਹ ਪਿਛਲੀ ਵਾਰ ਵੀ ਨਹੀਂ ਆਇਆ ਜੇਕਰ ਸਾਡੇ ਉਪਰੋਂ ਸਰਕਾਰ ਨੂੰ ਗੱਲਾ ਹੁੰਦੀਆਂ ਨੇ ਕਿ ਨਹਿਰੀ ਪਾਣੀ ਦਿੱਤਾ ਜਾਵੇਗਾ ਬਿਜਲੀ ਬੋਰਡ ਦੇ ਪ੍ਰਬੰਧ ਪੂਰੇ ਨੇ ਮੈਂ ਕਹਿੰਦਾ ਵੀ ਜ਼ੀਰੋ ਗਰਾਊਂਡ ਤੇ ਆਣ ਕੇ ਵੇਖਿਆ ਜਾਵੇ ਤੇ ਬਹੁਤ ਜ਼ਿਆਦਾ ਫਰਕ ਹੈ ਉੱਪਰੋਂ ਆਏ ਹੋਏ ਆਦੇਸ਼ਾਂ ਚ ਤੇ ਥੱਲੇ ਗਰਾਊਂਡ ਤੇ ਕੀ ਹੈ ਉਹ ਵੇਖਿਆ ਜਾਏਗਾ ਕਿ ਸਾਡੇ ਕਿਸੇ ਇੱਥੇ ਲੱਗੇ ਲਾਗੇ ਜਾ ਕੇ ਪਿੰਡ ਨੂੰ ਕਿ ਨਹਿਰੀ ਪਾਣੀ ਲੱਗਦਾ ਵਿਖਾ ਦਿਓ ਇਹ ਵਾਕਈ ਕਿਸੇ ਪਹਿਲੀ ਨੂੰ ਕੋਈ ਪਿਛਲੇ ਸਾਲ ਵੀ ਕਿਹਾ ਲੱਗਾ ਸੀਗਾ ਨਹਿਰੀ ਪਾਣੀ ਕੁਝ ਨਹੀਂ ਹੈਗਾ ਜੀ ਇੱਥੇ ਇਸ ਚੀਜ਼ ਦੀ ਹਵਾ ਨਿਕਲਦੀ ਹੈ ਕਿ ਉੱਪਰੋਂ ਅਦੇਸ਼ ਆਉਂਦੇ ਨੇ ਥੱਲੇ ਅਧਿਕਾਰੀ ਨੂੰ ਲਾਗੂ ਨਹੀਂ ਕਰਦੇ ਸਾਡੀਆਂ ਢਿੱਲੀਆਂ ਲੈਣਾ ਜਿਹੜੀਆਂ ਸਲੂਟਰ ਟਰੈਕਟਰ ਲੰਗ ਟਰੈਕਟਰ ਦੇ ਸਲੈਂਸਰ ਤੱਕ ਲੈਣਾ ਜਿਹੜੀਆਂ ਲੱਗਦੀਆਂ ਨੇ ਉਹ ਇੱਕ ਹਾਦਸੇ ਨੂੰ ਸਦਾ ਦੇ ਰਹੀਆਂ ਨੇ ਵੱਡੇ ਹਾਦਸੇ ਪਰ ਬਿਜਲੀ ਬੋਰਡ ਦੀ ਅੰਗਹੀਲੀ ਹੈ ਜੇ بار-ਬਾਰ ਇਹਨਾਂ ਨੂੰ ਸੂਚਿਤ ਕੀਤਾ ਜਾਂਦਾ ਤੇ ਕਹਿੰਦੇ ਪ੍ਰਾਈਵੇਟ ਬੰਦਿਆਂ ਤੋਂ ਕਰਵਾ ਲਵੋ ਪ੍ਰਾਈਵੇਟ ਤੋਂ ਹੁਣ ਕਿੰਨੀਆਂ ਕਿ ਜ਼ਿੰਮੇਵਾਰੀ ਜਿਹੜੀ ਇਹਨਾਂ ਦੇ ਵਲੇ ਸਿੱਧੇ ਕਰਵਾਵੇ ਇਹਨੇ ਲੈਣਾ ਕਸਾਵੇ ਤੇ ਉਹ ਜਿਹੜਾ ਡਿਪਾਰਟਮੈਂਟ ਦਾ ਕੰਮ ਹੈ ਉਹ ਵੀ ਕਿਸਾਨ ਤੇ ਸੋਕੇ ਜਾ ਰਿਹਾ ਸੋ ਸਾਡੀ ਬੇਨਤੀ ਹੈ ਕਿ ਪਾਵਰਕਮ ਅੱਗੇ ਕਿ ਭਈ ਆਪਣੇ ਕਿੰਨੇ ਦਿਨ ਬੰਦ ਰਹੀ ਔਰ ਕੀ ਪ੍ਰਭਾਵ ਪਿਆ ਉਹ ਦੇਖੋ ਲਾਈਟ ਸਾਡੇ ਗੁਰਦਾਸਪੁਰ ਸਬਸਟੇਸ਼ਨ ਦੀ ਲਾਈਟ ਜਿਹੜੀ ਹੈ 4-5 ਦਿਨ ਤੋਂ ਬੰਦ ਰਹੀ ਹੈ ਜੀ 4-5 ਦਿਨ ਲਾਈਟ ਜਿਹੜੀ ਹੈ ਪਿੰਡਾਂ ਦੇ ਵਿੱਚ ਬਿਲਕੁਲ ਨਹੀਂ ਆਈ ਪਤਾ ਨਹੀਂ ਕੀ ਫਾਲਟ ਸੀ ਕਿਹਨੇ ਦੇ ਤੇ 4-5 ਪਿੰਡਾਂ ਦੀ ਲਾਈਟ ਹਯਾਤਨਗਰ ਕਾਲਾ ਨੰਗਲ ਕੁਸ਼ਵਰੀਆਂ ਦੇ ਵੀ ਪਿੰਡੇ ਨੇ ਤਾਂ ਨਾਲ ਮਥਵਾਲੇ ਤੱਕ ਵੀ ਲਾਈਟ ਜਿਹੜੀ ਬੰਦ ਰਹੀ ਆ ਮੈਂ ਕਹਿੰਦਾ ਵੀ ਇੰਨੇ ਦਿਨ ਲਾਈਟ ਬੰਦ ਜਿਮੀਦਾਰ ਮਜਬੂਰ ਹੋ ਗਿਆ ਕਿ ਆਪਣੀ ਪਨੀਰੀ ਪੁੱਤਾਂ ਵਾਂਗ ਪਾਲੀ ਜਿਹੜੀ ਫਸਲ ਹੈ ਜਿਹੜੀ ਪਨੀਰੀ ਹੈ ਉਹਦੀ ਰਾਖੀ ਕਰਨੀ ਬਹੁਤ ਔਖੀ ਹੋ ਗਈ ਜੋ ਕਿ ਜ਼ਿਮੀਦਾਰ ਨੇ ਬਾਲਟੀਆਂ ਨਾਲ ਉਹਨੂੰ ਪਾਣੀ ਲੈ ਜਿੰਨਾ ਕੋ ਜਨਰੇਟਰ ਵਗੈਰਾ ਨਹੀਂ ਆ ਗਿਆ ਇਹੋ ਜੀ ਸਿਚੁਏਸ਼ਨ ਸਾਨੂੰ ਡਰ ਲੱਗਦਾ ਕਿ ਮੌਸਮ ਖਰਾਬ ਹੋ ਸਕਦਾ ਵਾ ਕਿਉਂਕਿ ਮੌਸਮ ਦੇ ਹਾਲਾਤ ਨਹੀਂ ਮੌਨਸੂਨ ਆ ਰਹੀਆਂ ਨੇ ਪਰ ਉਹਦੇ ਪ੍ਰਬੰਧ ਕੀ ਨੇ ਹਵਾ ਕਿਤੇ ਹੋਵੇ ਜੇ 2-4 ਦਿਨ ਬੱਤੀ ਲਾਈਟ ਬੰਦ ਹੋ ਜੇ ਤਾਂ ਸਾਨੂੰ ਸੋਨੇ ਫਿਰ ਦੁਬਾਰੇ ਵਾਣੇ ਪੈ ਜਾਂਦੇ ਨੇ ਇੱਕ ਪਹਿਲੀ 1 ਏਕੜ 'ਚ ਘੱਟੋ ਘੱਟ 10-15000 ਦਾ ਖਰਚਾ ਆਉਂਦਾ ਵਾ ਜੇ ਦੁਬਾਰੇ ਚੋਣਾ ਲਾਉਣਾ ਪੈ ਜਾਵੇ ਤੇ ਜ਼ਿਮੀਦਾਰ ਉੱਠ ਨਹੀਂ ਸਕਦਾ ਨਹੀਂ ਹਾਤ ਨਕਰ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸਾਨੂੰ ਜੀ ਪਿਛਲੇ ਲੰਬੇ ਸਮੇਂ ਤੋਂ ਇੱਕ ਤੇ ਜਿਹੜਾ ਸੂਵੇ ਦਾ ਪਾਣੀ ਹੈ ਨਹਿਰੀ ਪਾਣੀ ਜਿਹੜਾ ਵਾ ਉਹ ਕਾਗਜ਼ੀ ਪੱਤਰੀ ਤੇ ਨਹਿਰੀ ਪਾਣੀ ਜਿਹੜਾ ਵਾ ਉਹ ਆ ਰਿਹਾ ਵਾ ਕਾਗਜ਼ੀ ਪੱਤਰੀ ਤੇ ਸੂਵੇ ਦੇ ਵਿੱਚ ਪਾਣੀ ਆ ਰਿਹਾ ਹੋਊਗਾ ਪਰ ਮੈਂ ਤੁਹਾਨੂੰ ਜਾ ਕੇ ਲੈ ਕੇ ਚਲਦਾ ਉਹਦੇ ਤੇ ਪਾਣੀ ਦੇ ਵਿੱਚ ਜਿਹੜਾ ਸੂਵੇ ਦੇ ਉੱਤੇ ਉਹਦੇ ਬਿਲਕੁਲ ਹੀ ਪਾਣੀ ਨਹੀਂ ਹੈਗਾ ਉਹਦੇ ਵਿੱਚ ਸਫਾਈ ਵੀ ਹਰ ਸਾਲ ਹੁੰਦੀ ਹੈ ਜਦੋਂ ਦਾ ਆਮ ਆਦਮੀ ਪਾਰਟੀ ਸਰਕਾਰ ਆਈ ਉਹਦੀ ਸਫਾਈ ਹੁੰਦੀ ਹੈ بڑے ਮੋਟਾ ਘਾਹ ਕੂੜਾ ਸਫਾਈ ਕਰ ਦਿੰਦੇ ਨੇ ਪਰ ਪਾਣੀ ਨਹੀਂ ਆਉਂਦਾ ਉਸ ਵਿੱਚ ਪਾਣੀ ਨਾ ਆਉਣ ਦੀ ਸਾਨੂੰ ਵੱਡੀ ਮੁਸ਼ਕਲ ਹੈ ਵੀ ਇੱਕ ਤਾਂ ਸਾਡੀ ਪਹਿਲੀ ਦੋ ਪਾਸੇ ਆ ਨਹਿਰ ਦੇ ਉਧਰ ਵੀ ਪਹਿਲੀ ਹੈ ਸੂਵੇ ਦੇ ਤੇ ਉਧਰ ਵੀ ਪਹਿਲੀ ਹੈ ਤੇ ਸਾਨੂੰ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈ ਪਰ ਚਲੋ ਜੇ ਨਹਿਰ ਚ ਪਾਣੀ ਆਵੇ ਤੇ ਅਸੀਂ ਆਉਣ ਜਾਣ ਦੀ ਦਿੱਕਤ ਨੂੰ ਹੀ ਬਰਦਾਸ਼ਤ ਕਰ ਲਵਾਂਗੇ ਚਲੋ ਘਟ ਘਟ ਸਾਨੂੰ ਪਾਣੀ ਤੇ ਮਿਲਦਾ ਪਰ ਜਦੋਂ ਪਾਣੀ ਵੀ ਨਹੀਂ ਮਿਲਦਾ ਤੇ ਅਸੀਂ ਜ਼ਮੀਨ ਦੇ ਦੋ ਟੋਟੇ ਕੀਤੇ ਨੇ ਸੂਆ ਵੀ ਚੰਦੇ ਨਗਾ ਕੇ ਪਰਲੇ ਪਾਸੇ ਸਾਡੇ ਕੋ ਨੰਗਿਆ ਨਹੀਂ ਜਾਂਦਾ ਤੇ ਦੂਸਰੀ ਗੱਲ ਇਹ ਹੈ ਵੀ ਜਿੱਦਾਂ ਹੁਣ ਬਿਜਲੀ ਦੀ ਗੱਲ ਕਰੀਏ ਤੇ ਬਿਜਲੀ ਵੀ ਪਿਛਲੇ ਸਮੇਂ ਤੋਂ 3-4 ਦਿਨ ਲਗਾਤਾਰ ਬੱਤੀ ਜਿਹੜੀ ਉਹ ਬੰਦ ਰਹੀ ਹੈ ਮੋਟਰਾਂ ਵਾਲੀ ਤੇ ਪਨੀਰੀਆਂ ਸਾਡੀਆਂ ਸੁੱਕ ਸੁੱਕ ਗਈਆਂ ਬਾਲਟੀਆਂ ਨਾਲ ਪਾਣੀ ਪਾ ਪਾ ਕੇ ਤੇ ਆਪਾਂ ਪਨੀਰੀਆਂ ਜਿਹੜੀਆਂ ਤਿਆਰ ਕੀਤੀਆਂ ਨੇ ਤੇ ਘਰਾਂ ਦੇ ਵਿੱਚ ਜਿਹੜੀ 24 ਘੰਟੇ ਸਪਲਾਈ ਹੈ ਉਹ ਵੀ ਮਤਲਬ ਪੂਰੀ ਪੂਰੀ ਰਾਤ ਦੋ ਦੋ ਦਿਨ ਬੱਤੀ ਜਿਹੜੀ ਉਹ ਬੰਦ ਰਹਿੰਦੀ ਹੈ ਕਾਫੀ ਪਿੰਡਾਂ ਦੀ ਜਿਹੜੀ ਲਾਈਟ ਵਾ ਉਹ ਚਾਰ ਚਾਰ ਪੰਜ ਪੰਜ ਪਿੰਡਾਂ ਦੀ ਜਿਹੜੀ ਸਪਲਾਈ ਹੈ ਪਿਛਲੇ ਦਿਨ ਹੀ ਬੰਦ ਰਹੀ ਹੈ ਤੇ ਕੱਲ ਵੀ ਆਪਾਂ ਐਕਸੀਲ ਸਾਹਿਬ ਨੂੰ ਮਿਲ ਕੇ ਆਏ ਆ ਤੇ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਹੈ ਵੀ ਇਹ ਜਿਹੜੇ ਆਪਣੇ ਮਸਲੇ ਨੇ ਸਾਡੇ ਇਹਨਾਂ ਨੂੰ ਸੁਲਝਾਓ ਤੇ ਕੱਲ ਲਾਈਟ ਆਈ ਹੈ ਮੋਟਰਾਂ ਵਾਲੀ ਇਹ ਪੰਜਵੇਂ ਦਿਨ ਕੱਲ ਆਈ ਹੈ ਜੀ ਤੇ ਜਿਹੜੀ ਘਰਾਂ ਵਾਲੀ ਉਹ ਵੀ ਐਮ ਵੱਲੋਂ ਲਗਾਤਾਰ ਕੋਸ਼ਿਸ਼ ਨ ਕੀਤੀ ਜਾਂਦੀ ਹੈ ਕਿ ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ ਪੇਸ਼ ਆਨ ਦਿੱਤੀ ਜਾਏਗੀ ਅਖੇਤੀ ਪ੍ਰਬੰਧ ਕਰ ਲਏਗੇ ਕੀ ਲੱਗਦਾ ਅਸੀਂ ਤਾਂ ਕਹਿੰਦੇ ਜੇ ਗੇਤੇ ਪ੍ਰਬੰਧ ਕਰ ਲੈਣ ਤਾਂ ਬਹੁਤ ਵਧੀਆ ਗੱਲ ਹੈ ਚੰਗੀ ਗੱਲ ਆ ਪਰ ਜਦੋਂ ਗੇਤੇ ਨਹੀਂ ਹੁੰਨੇ ਤੇ ਪ੍ਰੋਪਰ ਹੁਣ 5 ਤਰੀਕ ਆ ਗਈ ਹੈ ਕੱਲ ਸਾਨੂੰ ਝੋਨਾ ਲਾਉਣ ਦੀ ਜਿਹੜੀ ਤਰੀਕ ਨਿਸ਼ਚਿਤ ਹੋਈ ਹੈ ਸਾਡੀ 5 ਤਰੀਕ ਤੇ ਉਹਦੇ ਉੱਤੇ ਆਪਾਂ ਵੇਖ ਰਹੇ ਹਾਂ ਵੀ ਤਾਰਾਂ ਸਾਡੀਆਂ ਅਜੇ ਤੱਕ ਢਿੱਲੀਆਂ ਨੇ ਸਪਲਾਈ ਜਿਹੜੀ ਹੈ 24 ਆਪਣਾ 8 ਘੰਟੇ 32 ਜਿਹੜੀ ਨਹੀਂ ਆ ਰਹੀ ਕਿਉਂਕਿ 5 ਦਿਨ ਬਾਅਦ ਤੁਹਾਨੂੰ ਦੱਸਿਆ ਵੀ ਕੱਲ ਹੀ ਪੇਰਬੰਧ ਆਪਾਂ ਕੀ ਸਮਝੀ ਇਹਨੂੰ ਵੀ ਆਪਾਂ ਕੀਤੇ ਆ ਕੀ ਮੰਗ ਕਰਦੇ ਮੰਗ ਇਹ ਕਰਦੇ ਆ ਵੀ ਸਾਡੀ ਜਿਹੜੀ ਫਸਲ ਆ ਇਹ 32 ਦੇ ਨਾਲ ਸੰਬੰਧਤ ਆ ਜਿਹੜੀ ਝੋਨੇ ਦੀ ਫਸਲ ਆ ਤੇ ਇੱਕ ਦਿਨ ਵੀ ਪਾਣੀ ਨਾ ਪੈਲੀ ਦੇ ਵਿੱਚ ਰਵੇ ਤੇ ਝੋਨੇ ਦੇ ਜਿਹੜੀ ਬਹੁਤ ਵੱਡਾ ਨੁਕਸਾਨ ਹੁੰਦਾ ਪਿਛਲੇ ਦਿਨੀ ਵੀ ਸਾਡਾ ਝੋਨਾ ਕਾਫੀ ਨੁਕਸਾਨ ਹੋਇਆ ਹੋਆ ਖੰਭੇ ਡਿੱਗ ਪਏ ਹਨ ਤੇ ਬਿਜਲੀ ਬੋਰਡ ਨੇ ਘੱਟੋ ਘੱਟ ਵੀ 10 ਦਿਨ ਲਾਏ ਆ ਤੇ ਸਾਡੇ ਖੰਭੇ ਉਹਨਾਂ ਨੇ ਖੜੇ ਕੀਤੇ ਸੀਗੇ ਤੇ ਬਹੁਤ ਵੱਡਾ ਨੁਕਸਾਨ ਸਾਡਾ ਜਿਹੜਾ ਉਦੋਂ ਵੀ ਹੋਇਆ ਤੇ ਇਹ ਨਹੀਂ ਚਾਹੁੰਦੇ ਵੀ ਆਦ ਕਾਂ ਦੇ ਸਮੇਂ 'ਚ ਵੀ ਕੋਈ ਇਸ ਤਰ੍ਹਾਂ ਦਾ ਹੋਵੇ ਕਿਉਂਕਿ ਜਿਹੜ